ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ, ਕੀ ਹਾਲ ਨੇ ਸਾਰੇ? ਠੀਕ ਠਾਕ ਹੋ? ਸਵੇਰ ਹੋ ਗਈ ਆ, ਜਲਦੀ ਉੱਠ ਗਏ ਆ, ਅੱਜ ਹੈ ਵੀ ਐਤਵਾਰ ਆ, ਪਰ ਪਤਾ ਨਹੀਂ ਕੋਈ ਰਾਤ ਦੀ ਨੀਂਦ ਨਹੀਂ ਆ ਰਹੀ ਸੀਗੀ। ਦੇਖੋ ਦੋਸਤੋ, ਸਾਡਾ ਜਿਹੜਾ ਸੰਗਤਰਾ ਸੀਗਾ ਕਿੰਨਾ ਹਰਿਆ ਭਰਿਆ ਸੀਗਾ, ਫਲ ਦੇ ਨਾਲ ਲੱਗਾ ਪਿਆ। ਪਤਾ ਨਹੀਂ ਕੀ ਹੋਇਆ, ਵੇਲ ਜਿਹੜੀ ਸੀਗੀ, ਮੈਂ ਇੱਕ ਛਪਰਾ ਬਣਾਇਆ ਸੀ ਪੂਰਾ ਵੇਲਾਂ ਲਈ, ਤੇ ਉਹਦੀ ਤੋਰੀਆਂ ਤੇ ਵੱਡਾਂ ਦੀ ਵੇਲ ਆ ਇਹ ਘੀਆ ਵਗੈਰਾ ਦੀ, ਤੇ ਉਹਨੇ ਸਾਰਾ ਹੀ ਸੰਗਤਰਾ ਕਵਰ ਕਰ ਲਿਆ। ਦੇਖੋ ਤੁਸੀਂ ਦੇਖ ਸਕਦੇ ਆ, ਸੰਗਤਰਾ ਦਿਖਦਾ ਹੀ ਨਹੀਂ, ਗਾਇਬ ਹੀ ਕਰਤਾ ਬਿਲਕੁਲ ਵੀ, ਹਨਾ। ਬਾਕੀ ਚਲੋ ਕੋਈ ਨਹੀਂ, ਇਹਨੂੰ ਆ ਕੇ ਦੇਖਾਂਗੇ। ਹੁਣ ਫਿਲਹਾਲ ਚੱਲਦੇ ਹਾਂ ਅਸੀਂ ਗਰਾਊਂਡ ਨੂੰ, ਨਾਲ ਜਾ ਰਿਹਾ ਮੇਰਾ ਬੜਾ ਭਾਂਜਾ ਹਰਸ਼ੀ। ਚਲੋ ਹੁਣ ਚੱਲਦੇ ਹਾਂ ਅੱਜ ਗਰਾਊਂਡ ਨੂੰ। ਆਹ ਦੋਸਤੋ, ਇੱਕ ਮਿੱਤਰ ਪਿਆਰਾ ਮਿਲਿਆ ਇੱਥੇ। ਨਹੀਂ ਕੁਛ ਕਹਿਣਾ, ਬਾਏ ਬਾਏ। ਇਹ ਹੈਗਾ ਜੀ ਬਾਬਾ ਜੈਰਪੀ ਜੀ ਦਾ ਦਰਬਾਰ। ਸਵੇਰੇ ਸਵੇਰੇ ਮੱਥਾ ਟੇਕ ਲਈ ਬਾਬਾ ਜੀ ਨੂੰ। ਜੈ ਬਾਬਾ ਜੀ ਦੀ। ਹੁਣ ਨਿਕਲਦੇ ਹਾਂ ਅਸੀਂ ਆਪਣੇ ਵਲੌਗ ਸ਼ੂਟ ਤੇ। ਆਜੋ ਦੋਸਤੋ ਚਲਿਏ। ਆ ਹੈਗਾ ਜੀ ਸਾਡੇ ਪਿੰਡ ਦਾ ਨਜ਼ਾਰਾ।
ਲਾਲੀ ਲਾਲੋ।
ਵੈਸੇ ਕਾਫੀ ਟਾਈਮ ਬਾਅਦ ਮਾਰਨਿੰਗ ਵਾਕ ਤੇ ਜਾ ਰਹੇ ਹਾਂ, ਲਗਭਗ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਆ, ਕਿਉਂਕਿ ਇੱਕ ਤਾਂ ਸਿਹਤ ਵੀ ਸੈੱਟ ਨਹੀਂ ਸੀ ਰਹਿ ਰਹੀ, ਉੱਪਰੋਂ ਟਾਈਮ ਵੀ ਨਹੀਂ ਸੀ ਮਿਲ ਰਿਹਾ। ਬਾਕੀ ਹਰਸ਼ੀ, ਤੂੰ ਕਿੰਨੇ ਟਾਈਮ ਬਾਅਦ ਜਾ ਰਿਹਾ ਮਾਰਨਿੰਗ ਵਾਕ ਤੇ?
ਪਹਿਲੀ ਵਾਰ।
ਇਹ ਪਹਿਲੀ ਵਾਰ ਜਾ ਰਿਹਾ, ਠੀਕ ਆ। ਦਰਸ਼ਕ ਦੇਖਦੇ ਹੋ, ਬਾਏ ਬਾਏ। ਬਾਕੀ ਦੋਸਤੋ, ਮੌਸਮ ਅੱਜ ਬੜੇ ਗਰਮੀ ਦਾ, ਪਰ ਗਰਮੀ ਨਹੀਂ ਲੱਗ ਰਹੀ ਸੀਗੀ ਕਿ ਸਾਰੀ ਰਾਤ ਬਸ ਇੱਦਾਂ ਨਿਕਲ ਗਈ। ਹੁਣ ਸਵੇਰੇ ਫਿਰ ਜਲਦੀ ਉੱਠ ਗਿਆ ਸੀਗਾ, ਮੈਂ ਕਿਹਾ ਹੁਣ ਕੀ ਕਰਨਾ। ਬਾਕੀ ਹੁਣ ਮੈਂ ਤੇ ਮੇਰਾ ਭਾਣਜਾ ਜਾ ਰਹੇ ਹਾਂ, ਇੱਕ ਅਸੀਂ ਸਕ੍ਰਿਪਟ ਤਿਆਰ ਕਰਦੇ ਪਏ ਹਾਂ ਕਹਾਣੀ ਦੀ, ਉਹ ਵੀ ਡਿਸਕਸ ਕਰਕੇ ਅਸੀਂ ਕਰਾਂਗੇ ਜਲਦੀ ਅਪਲੋਡ। ਤੇ ਬਾਕੀ ਦੋਸਤੋ ਆਜੋ ਤੁਹਾਨੂੰ ਹੁਣ ਪਿੰਡ ਦੀ ਵੀ ਸੈਰ ਦੁਬਾਰਾ ਤੋਂ ਕਰਾਈਏ, ਕਾਫੀ ਦਿਨ ਹੋ ਗਏ ਤੁਸੀਂ ਵੀ ਸਾਡਾ ਪਿੰਡ ਨਹੀਂ ਦੇਖਿਆ। ਆਜੋ। ਹਾਂਜੀ ਦੋਸਤੋ, ਭਾਣਜੇ ਨੂੰ ਮੈਂ ਪੁੱਛ ਰਿਹਾ ਸੀਗਾ ਕਿ ਤੈਨੂੰ ਹੁਣ ਕਿਸ ਦਿਨ ਸਕੂਲ ਜਾਣਾ ਹੈ, ਕਹਿੰਦਾ ਕੱਲ੍ਹ ਸਕੂਲ ਜਾ ਰਿਹਾ। ਪੇਪਰ ਸਟਾਰਟ ਹੋ ਗਏ ਕਿ ਅਜੇ ਲੇਟ ਆ?
ਲੇਟ।
ਪੇਪਰ ਤਾਂ ਅਜੇ ਲੇਟ ਆ ਇਹਦੇ। ਬਾਕੀ ਦੋਸਤੋ, ਛੋਟਾ ਕ੍ਰਿਸ਼ਵ ਕੱਲ੍ਹ ਭੇਜਤਾ ਘਰ, ਜਿੱਦ ਕਰ ਰਿਹਾ ਸੀ ਕਿ ਮੈਂ ਰਹਿਣਾ ਆ, ਇਹ ਕਹਿੰਦਾ ਮੈਂ ਰਹਿਣਾ ਆ। ਫਿਰ ਉਹਨੂੰ ਬੜੀ ਦੀਦੀ ਉਹਨਾਂ ਦੇ ਨਾਲ ਭੇਜਤਾ, ਤਾਂ ਫਿਰ ਇਹ ਰੱਖ ਲਿਆ ਸੀ ਆਪਣੇ ਕੋਲ। ਇਹ ਕਹਿੰਦਾ ਅੱਜ ਮੈਂ ਰਹਿਣਾ ਹੀ ਰਹਿਣਾ, ਕਿਉਂਕਿ ਮਿਡਲ ਵਾਲੇ ਸਿਸਟਰ ਆਏ ਆ।
ਕਿ ਮੈਂ ਨਾ
ਆ ਦੋਸਤੋ, ਇੱਧਰ ਬੜੀ ਜੰਨਤ ਆ, ਘੈਂਟ ਏਰੀਆ, ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ, ਬੜਾ ਘੈਂਟ ਏਰੀਆ ਇੱਧਰ ਨੂੰ। ਵੈਸੇ ਤੂੰ ਹਰਸ਼ ਇੱਥੇ ਰਿਹਾ ਕਾਹਤੇ ਆ?
ਫ੍ਰੀ ਫਾਇਰ ਖੇਲੇ ਨਹੀਂ ਦੋਸਤੋ, ਫ੍ਰੀ ਫਾਇਰ ਤੇ ਮੇਰਾ ਹੰਡਰਡ ਲੈਵਲ ਹੋ ਚੁੱਕਿਆ।
ਇਹਨੂੰ ਨਾ ਘਰ ਨਹੀਂ ਬਹੁਤਾ ਫੋਨ ਚਲਾਉਣ ਦਿੰਦੇ ਸਿਸਟਰ ਹੋਣੀ,
ਤੇ ਮਾਸਟਰ ਮਾਸਟਰ ਹੋ ਗਿਆ ਮੈਂ, ਮਾਸਟਰ ਫ੍ਰੀ ਫਾਇਰ।
ਤੇ ਇੱਥੇ ਆ ਕੇ ਇਹ ਦੋਨੇ ਭਰਾ ਫੋਨ ਦੇ ਦੁਆਲੇ ਲੱਗੇ ਰਹਿੰਦੇ ਜਾਂ ਟੀਵੀ ਦੇ ਦੁਆਲੇ, ਕਿਉਂਕਿ ਇਹਨਾਂ ਨੂੰ ਪਤਾ ਆ ਅਸੀਂ ਦਬਕਣਾ ਹੀ ਆ, ਸਿਰਫ ਕੁੱਟਣਾ ਨਹੀਂ ਹੈਗਾ। ਫਿਰ ਉੱਥੇ ਸਿਸਟਰ ਉਹਨਾਂ ਤੋਂ ਸੇਵਾ ਵੀ ਹੋ ਜਾਂਦੀ ਇਹਨਾਂ ਦੀ, ਹੈ ਨਾ। ਤੇ ਬਾਕੀ ਦੋਸਤੋ ਦੇਖ ਸਕਦੇ ਤੁਸੀਂ ਸਵੇਰੇ ਸਵੇਰੇ ਬਹੁਤ ਸਾਰੇ ਲੋਕ ਉੱਠ ਚੁੱਕੇ ਆ। ਅਜੇ ਟਾਈਮ ਤਾਂ ਛੇ ਕੁ ਵਜੇ ਦਾ ਆ, ਪਰ ਫਿਰ ਵੀ ਸਾਡੇ ਪਿੰਡਾਂ ਵਿੱਚ ਆਲਮੋਸਟ ਲੋਕ ਉੱਠ ਜਾਂਦੇ ਆ, ਆਪਣੇ ਆਪਣੇ ਕੰਮਾਂ ਕਾਰ ਚੱਲ ਜਾਂਦੇ ਆ ਜਿਹੜੇ ਵੀ ਲੋਕ ਹੈਗੇ ਆ। ਝੋਨੇ ਦਾ ਸੀਜ਼ਨ ਚੱਲਦਾ ਪਿਆ, ਪਾਣੀ ਲੱਗਾ ਪਿਆ, ਦੇਖ ਸਕਦੇ ਤੁਸੀਂ। ਤੇ ਬਾਕੀ ਦੋਸਤੋ ਕੱਟ ਵੀ ਲੱਗਣੇ ਸਟਾਰਟ ਹੋ ਗਏ ਵਾ। ਹੁਣ ਤਾਂ ਫਿਰ ਵੀ ਘੱਟ ਗਿਆ, ਅੱਗੇ ਤਾਂ ਪੂਰਾ ਪੂਰਾ ਦਿਨ ਲਾਈਟ ਨਹੀਂ ਆਉਂਦੀ ਹੁੰਦੀ ਸੀਗੀ। ਦੋਸਤੋ ਇੱਕ ਚੀਜ਼ ਚੇਤੇ ਆ ਗਈ ਮੈਨੂੰ ਇੱਥੇ, ਤੁਹਾਡੇ ਨਾਲ ਵੀ ਸਾਂਝੀ ਕਰਦਾ। ਤੁਸੀਂ ਉਹ ਦੇਖ ਸਕਦੇ ਆ, ਮੈਂ ਜ਼ੂਮ ਕਰਕੇ ਦਿਖਾਉਣਾ, ਜਿੱਥੇ ਆਹ ਖੇਤ ਹੈਗਾ ਨਾ, ਜਿੱਥੇ ਉਹ ਪੰਛੀ ਉੱਡ ਕੇ ਜਾਂਦੇ ਆ, ਦਰਖਤ ਛੋਟੇ ਲੱਗੇ, ਇੱਥੇ ਇਹ ਬਾਗ ਹੁੰਦਾ ਸੀਗਾ ਅੰਬਾਂ ਦਾ, ਬੜਾ ਵੱਡਾ ਬਾਗ। ਤੇ ਇਹਦੇ ਵਿੱਚ ਇੱਥੇ ਅਸੀਂ ਸਾਰਿਆਂ ਨੇ ਜਾਣਾ, ਜਿੰਨੇ ਅਸੀਂ ਛੋਟੇ ਛੋਟੇ ਦੋਸਤ ਹੁੰਦੇ ਸੀ ਆਪਣੇ, ਅਸੀਂ ਅੰਬਾਂ ਦੇ ਬਾਗ ਵਿੱਚ ਜਾ ਕੇ ਅੰਬ ਤੋੜਨ, ਚਲੋ ਮੋਸਟਲੀ ਥੱਲੇ ਚੁੱਕ ਕੇ ਖਾਣੇ, ਤੋੜਨ ਤੱਕ ਤਾਂ ਹੱਥ ਪਹੁੰਚਦੇ ਨਹੀਂ ਸੀਗੇ, ਛੋਟੇ ਛੋਟੇ ਹੁੰਦੇ ਸੀਗੇ ਅਸੀਂ। ਇੱਥੋਂ ਬੜਲੇ ਸਕੂਲ ਜਾਣਾ, ਸਕੂਲ ਤੋਂ ਹੋ ਕੇ ਸਿੱਧਾ ਹੀ ਅਸੀਂ ਨਿਕਲ ਜਾਣਾ ਇੱਧਰ ਬਾਗ ਵਾਲਾ। ਇੱਧਰ ਅਸੀਂ ਅੰਬ ਉਂਬ ਤੋੜ ਕੇ ਚੱਕ ਕੇ ਸਾਰਾ ਕੁਝ ਫੇਰ ਘਰ ਨੂੰ ਜਾਣਾ। ਬੜੇ ਵੀ ਦਿਨ ਸੀ ਬੜੇ ਘੈਂਟ, ਕਿਉਂਕਿ ਉਸ ਟਾਈਮ ਕੋਈ ਟੈਨਸ਼ਨ ਹੀ ਨਹੀਂ ਹੁੰਦੀ ਸੀਗੀ ਇਹਨਾਂ ਮਨ 'ਤੇ ਕਿ ਘਰ ਜਾ ਕੇ ਕੋਈ ਆਪਾਂ ਕਮਾਈ ਦਾ ਸਾਧਨ ਲੱਭਣਾ ਆ ਜਾਂ ਕੀ ਕਰਨਾ ਜਾਂ ਕੀ ਨਹੀਂ ਕਰਨਾ, ਕਿਉਂਕਿ ਪਤਾ ਆ ਬਾਪੂ ਹੁਣਾਂ ਨੇ ਕਮਾ ਲੈਣਾ ਆ ਤੇ ਉਹਨਾਂ ਨੇ ਦੇ ਦੇਣਾ। ਹੁਣ ਤਾਂ ਅੱਗੇ ਜ਼ਿੰਦਗੀ ਦੌੜ ਦੇ ਵਿੱਚ ਸਿਰਫ ਇੱਕੋ ਚੀਜ਼ ਪਤਾ ਹੁੰਦੀ ਆ ਕਿ ਕੱਲ੍ਹ ਰੋਟੀ ਕਿੱਦਾਂ ਖਾਣੀ ਨਾ ਬੰਦੇ ਦੇ ਸਿਰ 'ਤੇ ਹੁਣ ਸਿਰਫ ਇੱਕੋ ਚੀਜ਼ ਹੁੰਦੀ, ਰੋਟੀ ਦਾ ਭਾਰ। ਬਾਕੀ ਦੋਸਤੋ ਤੁਸੀਂ ਵੀ ਸਾਰੇ ਧਿਆਨ ਰੱਖੋ ਆਪਣਾ, ਮੌਸਮ ਥੋੜ੍ਹਾ ਇੱਦਾਂ ਦਾ ਹੀ ਆ, ਬਾਹਰ ਜਦੋਂ ਵੀ ਕਿਤੇ ਨਿਕਲਦੇ ਆ ਤਾਂ ਬਚਾਅ ਰੱਖੋ ਆਪਣਾ ਸਾਰੇ ਜਣੇ। ਜਿੱਦਾਂ ਦੋਸਤੋ ਤੁਸੀਂ ਜਾਣਦੇ ਆ ਬਰਸਾਤ ਦੇ ਮੌਸਮ ਦੇ ਵਿੱਚ ਜਾਨਵਰ ਬਹੁਤ ਨਿਕਲਦੇ ਬਾਹਰ, ਠੀਕ ਆ ਜੀ। ਤੇ ਜਿੱਥੇ ਕੋਈ ਜ਼ਿਆਦਾ ਚੀਜ਼ ਤੁਹਾਨੂੰ ਲੱਗਦਾ ਸੁਸਰ ਵਾਲੀ ਹੈਗੀ ਆ, ਉੱਥੇ ਬਚਾਅ ਕਰਕੇ ਨਿਕਲੋ। ਹੁਣ ਅਸੀਂ ਵੀ ਗਰਾਊਂਡ ਜਾਣਾ, ਥੋੜ੍ਹਾ ਬਚਾਅ ਕਰਕੇ, ਅਸੀਂ ਜ਼ਿਆਦਾ ਗਲਤ ਜਗ੍ਹਾ 'ਤੇ ਨਹੀਂ ਘੁੰਮਾਂਗੇ, ਕਿਉਂਕਿ ਜ਼ਿਆਦਾ ਇੱਧਰ ਦੀ ਜਗ੍ਹਾ 'ਤੇ ਜਾਣਾ ਵੀ ਰਿਸਕੀ ਹੁੰਦਾ ਆ। ਡਿਊਟੀ ਜਾਣਾ ਆ ਤੇ ਨੈਕਸਟ ਸੈਟਰਡੇ ਸੰਡੇ ਮੇਰੀ ਡਿਊਟੀ ਲੱਗੀ ਆ ਤੇ ਮੈਂ ਕਿਤੇ ਨਹੀਂ ਜਾ ਸਕਦਾ, ਇਸ ਲਈ ਹੁਣ ਮੈਂ ਅੱਜ ਦਾ ਦਿਨ ਹੀ ਬਲੌਗ ਬਣਾ ਲੈਣਾ ਆ, ਬਾਕੀ ਦਿਨ ਸ਼ਾਰਟ ਤਾਂ ਜਾਣਗੇ ਹੀ। ਕੋਸ਼ਿਸ਼ ਕਰੂੰਗਾ ਜੇ ਟਾਈਮ ਲੱਗਾ ਤੇ ਪੋਡਕਾਸਟ ਵਗੈਰਾ ਇੱਕ ਹੋਰ ਰਿਲੀਜ਼ ਕਰਾਂਗੇ। ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ ਤੇ ਪਿੱਛੇ ਕੁਝ ਬੱਚੇ ਭੰਗ ਦੇ ਨਾ ਬੂਟੇ ਪੱਟ ਰਹੇ ਸੀਗੇ। ਮੈਂ ਪੁੱਛਿਆ ਵੀ ਕੀ ਕਰਨਾ ਆ ਭੰਗ ਦੇ ਛੋਟੇ ਛੋਟੇ ਝਾੜਿਆਂ ਨੂੰ, ਉਹ ਕਹਿੰਦੇ ਝਾੜੂ ਬਣਾਉਣ ਦੇ ਕੰਮ ਆਉਣਾ ਇਹ। ਬਾਕੀ ਟਾਈਮ ਟਾਈਮ ਦੀ ਗੱਲ ਹੁੰਦੀ ਨਾ ਹਾਲਾਤਾਂ ਦੀ ਸਾਰਿਆਂ ਦੀ। ਮੈਂ ਉਹਨਾਂ ਨੂੰ ਵੈਸੇ ਵਾਰਨਿੰਗ ਕਰਤੀ ਕਿ ਧਿਆਨ ਨਾਲ ਥੋੜ੍ਹਾ ਦੇਖੋ, ਕਿਉਂਕਿ ਉੱਥੇ ਸੁਸਰ ਬਹੁਤ ਸੀਗਾ ਤੇ ਕੁਛ ਲੜ ਨਾ ਜਾਵੇ, ਇਸ ਕਰਕੇ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਝਾਤਾ। ਆ ਲਓ ਜੀ ਦੋਸਤੋ, ਸਾਡੀ ਗਰਾਊਂਡ ਆ ਫਿਲਹਾਲ ਬਾਅਦ ਹੀ ਆ, ਥੋੜ੍ਹਾ ਜਿਹਾ ਸਿਸਟਮ ਇੱਥੇ ਖਰਾਬ ਹੋਇਆ ਸੀਗਾ, ਟੋਏ ਟਿੱਬੇ ਵੀ ਸੀਗੇ, ਤਾਂ ਵੈਸੇ ਵੀ ਬੂਟੀ ਬਹੁਤ ਚੜ੍ਹੀ ਸੀਗੀ। ਪਿੰਡ ਦੀ ਪੰਚਾਇਤ ਨੇ ਵਧੀਆ ਕੰਮ ਕੀਤਾ, ਸਾਰਾ ਹੀ ਪੱਧਰਾ ਕਰਤਾ, ਦੇਖ ਸਕਦੇ ਤੁਸੀਂ।
ਕੱਲ੍ਹ ਦੋਸਤੋ ਹਰਸ਼ਿਵ ਮੇਰਾ ਭਾਣਜਾ ਤੇ ਛੋਟਾ ਭਾਣਜਾ ਬੜੇ ਲੜੇ। ਇਹ ਜਿੱਦਾਂ ਹੀ ਘਰ ਆਇਆ ਤੇ ਇਹਨੇ ਚੱਕ ਲਿਆ ਟੈਬਲੇਟ, ਟੈਬਲੇਟ 'ਤੇ ਲੱਗ ਪਿਆ ਗੇਮ ਖੇਲਣ ਫਰੀ ਫਾਇਰ। ਤੇ ਛੋਟਾ ਉਸ ਟਾਈਮ ਗਿਆ ਸੀ ਸਿਸਟਰ ਉਹਨਾਂ ਨਾਲ। ਜਿੱਦਾਂ ਹੀ ਉਹਨੇ ਆ ਕੇ ਦੇਖਿਆ ਕਿ ਉਹਦਾ ਟੈਬਲੇਟ ਦੀ ਬੈਟਰੀ ਬਿਲਕੁਲ ਡੈੱਡ ਕਰਤੀ ਆ, ਬੜਾ ਰੋਇਆ, ਇੱਕ ਦੂਜੇ ਦੇ ਨਾਲ ਲੜ ਪਏ ਇਹ। ਇੱਦਾਂ ਹੀ ਅਸੀਂ ਵੀ ਛੋਟੇ ਹੁੰਦੇ ਕਰਦੇ ਹੁੰਦੇ ਸੀ। ਇਹ ਫਰਕ ਇਹ ਸੀ ਕਿ ਉਸ ਟਾਈਮ ਫੋਨ ਵਗੈਰਾ, ਟੈਬਲੇਟਸ ਵਗੈਰਾ ਨਹੀਂ ਸੀਗੇ। ਪਹਿਲਾਂ ਤਾਂ ਛੋਟੇ ਹੁੰਦੇ ਚਲੋ ਵੈਸੇ ਹੀ ਖੇਲ ਖੇਲ ਕੇ ਜਿੱਦਾਂ ਲੜ ਪੈਣਾ, ਕਿਉਂਕਿ ਫਿਜ਼ੀਕਲ ਐਕਟੀਵਿਟੀ ਬਹੁਤ ਹੁੰਦੀ ਸੀਗੀ। ਉਸ ਤੋਂ ਬਾਅਦ ਹੌਲੀ ਹੌਲੀ ਟੀ ਵੀ ਲਿਆ ਘਰਦਿਆਂ ਨੇ, ਫਿਰ ਉਸ ਤੋਂ ਬਾਅਦ ਅਸੀਂ ਰਿਮੋਟ ਦੇ ਪਿੱਛੇ ਲੜਨਾ ਸ਼ੁਰੂ ਕਰਤਾ। ਇਹ ਚੱਲਦਾ ਰਹਿੰਦਾ ਆਮ ਘਰਾਂ ਦੇ ਵਿੱਚ ਨਾ। ਅਤੇ ਤੁਸੀਂ ਦੋਸਤੋ ਕਿੱਦਾਂ ਜਾਂਦੇ ਆ ਕਿ ਨਹੀਂ ਆਪਣੀ ਫਿਜ਼ੀਕਲੀ ਐਕਟੀਵਿਟੀਜ਼ ਕਰਨ? ਅਗਰ ਤੁਹਾਡੇ 'ਚੋਂ ਕੋਈ ਵੀ ਬੰਦਾ ਜਾਂਦਾ ਆ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਇਹ ਮਨ ਮਾਰ ਕੇ ਆਉਣਾ ਪੈਂਦਾ, ਬੜੀ ਹਿੰਮਤ ਚਾਹੀਦੀ ਆ। ਠੀਕ ਆ ਜੀ। ਮੈਂ ਵੀ ਅੱਜ ਸੋਚ ਰਿਹਾ ਸੀਗਾ ਕਿ ਕਿੰਨੇ ਦਿਨ ਹੋ ਗਏ ਵਾਕ 'ਤੇ ਨਹੀਂ ਜਾ ਹੋਇਆ, ਨਾਲੇ ਤਾਂ ਵਲੋਗ ਸ਼ੂਟ ਹੋ ਜਾਂਦਾ ਆ ਅਤੇ ਦੂਜੇ ਨੰਬਰ 'ਤੇ ਗੱਲ ਨਾਲੇ ਐਕਟੀਵਿਟੀ ਵਧੀਆ ਹੋ ਜਾਂਦੀ ਨਾ। ਇੱਕ ਦੋਸਤੋ ਹੋਰ ਗੱਲ, ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਠੀਕ ਆ ਜੀ। ਤੁਹਾਨੂੰ ਵੀ ਪਤਾ ਸਟਾਰਟਿੰਗ ਵਿੱਚ ਜਦੋਂ ਬੰਦਾ ਹੁੰਦਾ ਤਾਂ ਉਸ ਟਾਈਮ ਹੁੰਦਾ ਸਟਰਗਲ ਵਾਲਾ ਕੰਮ ਬਹੁਤ ਜ਼ਿਆਦਾ। ਅਜੇ ਇਹ ਹੁੰਦਾ ਹੈ ਕਿ ਜਿੱਦਾਂ ਜਿਹੜੇ ਵੱਡੇ ਵਲੋਗਰਸ ਹੁੰਦੇ ਜਾਂ ਵੱਡੇ ਯੂਟਿਊਬਸ ਹੁੰਦੇ ਆ, ਉਹਨਾਂ ਦੀ ਵੀਡੀਓ ਨੂੰ ਤੁਸੀਂ ਲਾਈਕ ਵੀ ਕਰ ਦਿੰਦੇ ਆ, ਸਬਸਕ੍ਰਾਈਬ ਵੀ ਕਰ ਦਿੰਦੇ, ਸ਼ੇਅਰ ਵੀ ਕਰ ਦਿੰਦੇ ਆ। ਸਾਡੇ ਵਰਗੇ ਜਿਹੜੇ ਛੋਟੇ ਯੂਟਿਊਬਸ ਹੁੰਦੇ ਆ, ਉਹਨਾਂ ਨੂੰ ਕੋਈ ਨਹੀਂ ਕਰਦਾ। ਸੋ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਸਟਾਰਟਅਪ 'ਤੇ ਬਹੁਤ ਜ਼ਿਆਦਾ ਲੋੜ ਹੁੰਦੀ ਆ ਕਿ ਜਦੋਂ ਕੋਈ ਹੱਲਾਸ਼ੇਰੀ ਕਰੇ, ਕੋਈ ਸਬਸਕ੍ਰਾਈਬ ਕਰੇ। ਠੀਕ ਆ ਜੀ, ਅਸੀਂ ਮੋਟੀਵੇਟ ਹੁੰਦੇ ਉਹਦੇ ਨਾਲ। ਮੈਂ ਦੋਸਤੋ ਗੱਲ ਕੀਤੀ ਸੀ ਇੱਕ ਦਿਨ ਤੁਹਾਡੇ ਨਾਲ ਕਿ ਸਕੂਲਾਂ ਦੇ ਵਿੱਚ ਦਰੱਖਤਾਂ ਦੀ ਬਹੁਤ ਲੋੜ ਹੁੰਦੀ ਹੈ ਨਾ, ਦਰੱਖਤ ਲਗਾਉਣ ਦੀ, ਕਿਉਂਕਿ ਉਹਦਾ ਤਾਂ ਚਲੋ ਬੱਚਿਆਂ ਨੂੰ ਤਾਂ ਚਲੋ ਬੈਨੀਫਿਟ ਹੈਗਾ ਹੈਗਾ, ਵੈਸੇ ਸਾਨੂੰ ਵੀ ਐਨਵਾਇਰਮੈਂਟ ਲਈ ਬਹੁਤ ਵਧੀਆ ਫਾਇਦਾ ਉਹਦਾ ਇਸ ਚੀਜ਼ ਦਾ। ਮੈਂ ਵੀ ਕੋਸ਼ਿਸ਼ ਕਰਨੀ ਆ ਕਿ ਜਦੋਂ ਅਗਲੇ ਪੈਸੇ ਮਿਲਣੇ, ਸੈਲਰੀ ਮਿਲਣੀ ਆ, ਤਾਂ ਉਹਦੇ ਵਿੱਚੋਂ ਕੁਛ ਨਾ ਕੁਛ ਕੰਟਰੀਬਿਊਸ਼ਨ ਜ਼ਰੂਰ ਕਰਾਂ, ਕੁਝ ਨਾ ਕੁਝ ਦਰੱਖਤ ਜ਼ਰੂਰ ਲਗਾਵਾਂ, ਕਿਉਂਕਿ ਜੇ ਅਸੀਂ ਸਟਾਰਟਅਪ ਕਰਾਂਗੇ ਨਾ, ਤਾਂ ਸਟਾਰਟਅਪ ਕਰਨ ਦੇ ਨਾਲ ਇਹ ਆ ਕਿ ਬਾਕੀ ਵੀ ਦੇਖ ਕੇ ਸਿੱਖੂਗੇ ਇਸ ਚੀਜ਼ ਨੂੰ ਨਾ। ਤੁਹਾਡੇ ਵੀ ਨਜ਼ਦੀਕ ਕਿਤੇ ਵੀ ਜਿੱਦਾਂ ਕਿ ਚਲੋ ਸਕੂਲ ਤਾਂ ਚਲੋ ਹੈਗਾ, ਉਹ ਤਾਂ ਬਹੁਤ ਇੱਕ ਸੇਵਾ ਦਾ ਕੰਮ ਆ। ਬਾਕੀ ਦੋਸਤੋ ਜਿੱਦਾਂ ਪਿੰਡ ਦੇ ਬਾਹਰਲੇ ਪਾਸੇ ਜਿੱਥੇ ਸ਼ਾਮਲਾਟ ਹੁੰਦੇ ਆ ਜਾਂ ਪਿੰਡ ਦੇ ਅੱਡਿਆਂ 'ਤੇ, ਨੁੱਕਰਾਂ 'ਤੇ ਕੋਈ ਵਧੀਆ ਦਰੱਖਤ ਜ਼ਰੂਰ ਲਗਾਓ ਜਿਹੜੇ ਸਾਡੇ ਲਈ ਬੈਨੀਫਿਟ ਦਿੰਦੇ ਨੇ। ਠੀਕ ਹੈ ਜੀ। ਵੈਸੇ ਤਾਂ ਦਰੱਖਤ ਸਾਰੇ ਵਧੀਆ ਹੁੰਦੇ ਨੇ, ਪਰ ਫਿਰ ਵੀ ਕੁਝ ਕੁ ਦਰੱਖਤ ਇੱਦਾਂ ਦੇ ਨੇ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀਗੀ, ਜਿੱਦਾਂ ਕਿ ਬੋਹੜ ਹੋ ਗਈ, ਪਿੱਪਲ ਹੋ ਗਿਆ, ਇੱਦਾਂ ਦੇ ਦਰੱਖਤ ਬਹੁਤ ਰੇਅਰ ਰਹਿ ਗਏ ਨੇ, ਇਹ ਜ਼ਰੂਰ ਲਗਾਓ। ਠੀਕ ਆ, ਜਿਹਨਾਂ ਦਾ ਸਾਨੂੰ ਇੰਨਾ ਬੈਨੀਫਿਟ ਆ। ਨਿੰਮ ਦੇ ਬੂਟੇ ਲਗਾ ਲਓ ਕਿਤੇ, ਟਾਹਲੀ ਲਗਾ ਲਓ, ਇਹ ਚੀਜ਼ਾਂ ਵੈਸੇ ਵੀ ਹੁਣ ਅੱਗੇ ਤੋਂ ਅੱਗੇ ਬਹੁਤ ਘੱਟ ਰਹੀਆਂ। ਠੀਕ ਆ ਜੀ। ਸਪੈਦਰ ਤਾਂ ਚਲੋ ਆਮ ਹੁੰਦੇ ਨੇ, ਇੱਥੇ ਦੋਸਤੋ ਦੇਖ ਸਕਦੇ ਸਾਹਮਣੇ ਤੁਸੀਂ ਆਹ ਜਿਹੜੇ ਸਫੈਦੇ ਲੱਗੇ ਨਾ ਇੱਥੇ, ਇਸੇ ਹੀ ਲਾਈਨ 'ਚ ਪੂਰੀ ਇੱਕ ਨਾ ਇੱਥੇ ਕੀ ਤੁਹਾਨੂੰ ਕਹਿ ਦਵਾਂ, ਮੈਂ ਇੱਕ ਜੰਗਲ ਟਾਈਪ ਨਾ, ਛੋਟਾ ਜਿਹਾ ਮਿੰਨੀ ਜੰਗਲ ਟਾਈਪ ਇੱਕ ਪੂਰੀ ਲਾਈਨ ਹੁੰਦੀ ਸੀ ਇੱਥੇ। ਤੇ ਅਸੀਂ ਛੋਟਿਆਂ ਨੇ ਸਾਡੇ ਜਿੱਦਾਂ ਸਰਦੀਆਂ ਹੋਣੀਆਂ, ਸਰਦੀਆਂ ਵਿੱਚ ਅੰਦਰ ਕਮਰਿਆਂ ਦੇ ਵਿੱਚ ਠੰਡ ਲੱਗਦੀ ਹੁੰਦੀ ਸੀਗੀ, ਤੇ ਉਸ ਟਾਈਮ ਟੀਚਰਾਂ ਨੇ ਸਾਨੂੰ ਇੱਥੇ ਬਿਠਾ ਦੇਣਾ, ਟਾਟ ਵਿਛਾ ਦੇਣੇ ਭੁੰਜੇ, ਤੇ ਇੱਕ ਨਾ ਜਿੱਦਾਂ ਬਲੈਕ ਬੋਰਡ ਹੁੰਦੇ ਆ ਸਟੈਂਡ ਵਾਲੇ, ਲੋਹੇ ਦੇ ਪਾਈਪਾਂ ਵਾਲੇ, ਉਹ ਇੱਥੇ ਲਗਾ ਕੇ ਜਿੱਦਾਂ ਕਿ ਇੱਕ ਕਲਾਸ ਇੱਥੇ ਬੈਠ ਗਈ, ਇੱਕ ਕਲਾਸ ਇੱਥੇ ਬੈਠ ਗਈ, ਇੱਕ ਕਲਾਸ ਉੱਧਰ ਬੈਠ ਗਈ, ਐਵੇਂ ਕਰਕੇ ਬੈਠ ਜਾਣੀਆਂ। ਪਰਲੇ ਪਾਸੇ ਪੱਧਰਾ ਹੁੰਦਾ ਸੀਗਾ, ਵਿਚਕਾਰ ਇੱਥੇ ਇੰਨੀ ਕੁ ਜਗ੍ਹਾ 'ਤੇ ਹੁੰਦੀ ਸੀ ਚੋਈ। ਚੋਈ ਕਿੱਦਾਂ ਹੁਣ ਤੁਹਾਨੂੰ ਸਮਝਾਵਾਂ, ਜਿੱਦਾਂ ਕਿ ਛੋਟੀ ਇੱਕ ਖੱਡਾ ਹੁੰਦਾ ਸੀਗਾ, ਪਾਣੀ ਜਮ੍ਹਾਂ ਹੋ ਜਾਂਦਾ ਸੀ ਮੀਂਹ ਪਾਣੀ ਦਾ ਉੱਥੇ, ਲਗਭਗ ਉੱਥੇ ਪਾਣੀ ਜਮ੍ਹਾਂ ਹੀ ਰਹਿੰਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਅਸੀਂ ਜਦੋਂ ਖੇਲ ਕੇ ਹਟਣਾ, ਛੁੱਟੀ ਟਾਈਮ ਜਾਂ ਕਿਤੇ ਵਾਸ਼ਰੂਮ ਵਗੈਰਾ ਜਾਣਾ, ਤੇ ਅਸੀਂ ਛੋਟੀ ਛੋਟੀਆਂ ਕਿਸ਼ਤੀਆਂ ਬਣਾ ਕੇ ਉਹਦੇ ਵਿੱਚ ਛੱਡ ਦੇਣੀਆਂ, ਖੇਲੀ ਜਾਣਾ। ਤੇ ਭਾਣਜਾ ਲੱਗਾ ਮੇਰਾ ਫੁੱਟਬਾਲ ਖੇਲਣ, ਇਹਨੂੰ ਆਪਣੀ ਮਸਤੀ 'ਚ ਲੱਗਾ ਰਹਿਣ ਦਿਓ। ਇਹ ਦੋਸਤੋ ਜਦੋਂ ਅਸੀਂ ਇਹਦੇ ਵਿੱਚ ਖੇਲੀ ਜਾਣਾ, ਕਈ ਵਾਰੀ ਇੱਦਾਂ ਹੁੰਦਾ ਸੀਗਾ ਕਿ ਜਿੱਦਾਂ ਹੁਣ ਸਾਡੇ ਕਲਾਸਮੇਟਸ ਕੁਝ ਬੱਚੇ ਇਹਨਾਂ ਨਾਲ ਜਿਨ੍ਹਾਂ ਨਾਲ ਹੋਇਆ ਇੰਸੀਡੈਂਟਸ ਮੇਰੇ ਨਾਲ ਪੜ੍ਹਦਿਆਂ ਦੇ, ਜਦੋਂ ਅਸੀਂ ਰਿਸੈਸ ਤੋਂ ਬਾਅਦ ਅਸੀਂ ਜਾਣਾ, ਰੋਟੀ ਪਾਣੀ ਖਾ ਕੇ ਖੇਲ ਖੂਲ ਕੇ ਅਸੀਂ ਜਾਣਾ ਬੈਗ ਚੱਕਣ ਨਾ, ਬਸ ਇਹ ਸਿਕਸ ਲੈਕਚਰ ਲੱਗਦਾ ਹੁੰਦਾ ਸੀਗਾ, ਛੇਵਾਂ ਲੈਕਚਰ। ਤੇ ਇੱਕ ਬੰਦੇ ਨੇ ਨਾ, ਮੇਰਾ ਇੱਕ ਦੋਸਤ ਹੁੰਦਾ ਸੀਗਾ, ਉਹਦਾ ਨਾਂ ਵਿੱਚ ਕਰ ਰਿਹਾ, ਵੈਸੇ ਉਹਦਾ ਪੱਕਾ ਨਾਂ ਇੰਦਰਜੀਤ ਸੀ, ਪਰ ਕੱਚਾ ਨਾਂ ਕਮਾਂਡੋ ਕਹਿੰਦੇ ਸੀਗੇ ਉਹਨੂੰ ਸਾਰੇ। ਤੇ ਉਹਨੇ ਜਿੱਦਾਂ ਹੀ ਬੈਗ ਖੋਲ੍ਹਿਆ, ਵਿੱਚ ਸੱਪ ਸੀਗਾ, ਤੇ ਸਾਰੇ ਨਿਆਣੇ ਉਹਨੇ ਰੌਲਾ ਪਾਤਾ ਕਿ ਸੱਪ ਵਿੱਚ। ਅਸੀਂ ਸਾਰੇ ਜਣੇ ਐਡੇ ਐਡੇ ਬੱਟੇ ਚੱਕੇ, ਚੱਕ ਚੱਕ ਕੇ ਚੱਲ ਦੇ ਤੇ ਇੰਨਾ ਮਾਰਿਆ ਸੀ ਉਹਦੇ ਵਿੱਚ ਨਾ ਕਿ ਵਿਚਾਰੇ ਦਾ ਸੱਪ ਦਾ ਚਲੋ ਕੀ ਹੋਣਾ ਸੀਗਾ, ਝੋਲੇ ਦਾ ਤਹਿਸ ਨਹਿਸ ਹੋ ਗਿਆ ਪੂਰਾ ਕਿਤਾਬਾਂ ਦਾ। ਇੱਦਾਂ ਦੇ ਇੱਥੇ ਵਾਕ ਹੋਏ ਪਏ ਆ। ਬਾਕੀ ਦੋਸਤੋ ਕਾਫੀ ਯਾਦਾਂ ਜੁੜੀਆਂ ਆ, ਕਿਉਂਕਿ ਜਿੱਥੇ ਤੁਸੀਂ ਬਚਪਨ ਬਿਤਾਇਆ ਹੁੰਦਾ ਨਾ, ਉਹ ਜਗ੍ਹਾ ਵੈਸੇ ਹੀ ਬੜੀ ਨਾ ਤੁਹਾਡੇ ਲਈ ਖਾਸ ਹੁੰਦੀ ਆ ਉਹ ਜਗ੍ਹਾ।
ਦੋਸਤੋ, ਅਚਾਨਕ ਬਾਰਿਸ਼ ਲੱਗਣ ਨਾਲ ਅਸੀਂ ਹੁਣ ਉੱਥੋਂ ਰੁਕ ਗਏ ਹਾਂ, ਵੀਡੀਓ ਬੰਦ ਕਰਨੀ ਪਈ। ਹੁਣ ਅਸੀਂ ਜਾਵਾਂਗੇ ਘਰ ਨੂੰ, ਕਿਉਂਕਿ ਅੱਜ ਤਲਵਾੜੇ ਵੀ ਜਾਣਾ ਹੈਗਾ ਆ। ਅੱਜ ਉਹ ਚੱਲਦੇ ਹਾਂ ਘਰ ਨੂੰ। ਆਹ ਦੇਖੋ ਦੋਸਤੋ, ਘਰ ਪਹੁੰਚਦੇ ਸਾਰ ਮੈਂ ਦੇਖਿਆ ਕਿ ਇੱਕ ਜਹਾਜ਼ ਕਿੰਨਾ ਨੀਵੀਂ ਚੱਲ ਰਿਹਾ ਸੀਗਾ, ਉਹ ਵੀ ਐਨ ਟਿਕ ਕੇ। ਮੈਂ ਕਿਹਾ ਤੁਹਾਨੂੰ ਵੀਡੀਓ ਦਿਖਾਉਂਦੇ ਆ। ਹੁਣ ਇਹ ਤਿਆਰ ਤੁਰ ਹੋ ਗਏ ਆ ਤਾਂ ਹੁਣ ਨਿਕਲਦੇ ਤਲਵਾੜੇ ਨੂੰ। ਇਹ ਹੈਗਾ ਦੋਸਤੋ ਹਾਜੀਪੁਰ ਦਾ ਮੇਨ ਚੌਂਕ, ਜਿਹੜਾ ਤਲਵਾੜੇ ਤੋਂ ਹਾਜੀਪੁਰ ਮੇਨ ਚੌਂਕ ਆਉਂਦਾ, ਉਹ ਰੋਡ ਸੀਗਾ ਜੀ ਇਹ। ਆਪਾਂ ਅੱਗੇ ਨਿਕਲ ਆਏ ਕਾਫੀ। ਰਸਤਾ ਬੜਾ ਵਧੀਆ ਸੀ, ਠੰਡਾ ਸੀ, ਕਿਉਂਕਿ ਬਾਰਿਸ਼ ਵੀ ਹਲਕੀ ਹਲਕੀ ਪਈ ਸੀਗੀ, ਮੌਸਮ ਬੜਾ ਘੈਂਟ ਸੀਗਾ। ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਝੀਰ ਦੀ ਖੂਹੀ। ਆਹ ਹੈਗੀ ਉਹਦੀ ਵੱਡੀ ਨਹਿਰ ਤੇ ਆਹ ਬੋਰਡ ਲੱਗਾ ਹੋਣਾ ਜੀ, ਆਹ ਦੇਖੋ ਝੀਰ ਦੀ ਖੂਹੀ। ਕਿਹੜੇ ਕਿਹੜੇ ਯਾਰ ਦੋਸਤ ਭੈਣ ਭਰਾ ਇਸ ਏਰੀਏ ਦੇ ਨੇ, ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਬੜਾ ਘੈਂਟ ਏਰੀਆ ਜੀ ਆ ਸਾਰਾ ਹੀ। ਆਹ ਤਲਵਾੜੇ ਦਾ ਰੌਕ ਗਾਰਡਨ ਦਾ ਸੀਗਾ ਬੋਰਡ ਲੱਗਾ ਪਿਆ। ਹੁਣ ਅਸੀਂ ਤਿੰਨ ਸੈਕਟਰ ਵਿੱਚ ਪਹੁੰਚ ਗਏ ਹਾਂ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ, ਕਿਵੇਂ ਠੀਕ ਠਾਕ ਹੋ? ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤਲਵਾੜੇ ਪਹੁੰਚ ਗਏ ਹਾਂ ਤੇ ਤਲਵਾੜੇ ਅੱਜ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਣ ਲੱਗਾ ਜਿਨ੍ਹਾਂ ਨੇ ਅਸੀਂ ਕਾਫੀ ਟਾਈਮ ਇੱਥੇ ਕੋਲੇ ਰਹੇ ਹਾਂ ਤੇ ਬੜਾ ਪ੍ਰੇਮ ਆ ਉਹਨਾਂ ਦੇ ਨਾਲ। ਸਪੈਸ਼ਲ ਉਹਨਾਂ ਦੇ ਕੋਲ ਆਏ ਮਿਲਣ ਤੇ ਉਹਨਾਂ ਨੇ ਚਾਹ ਰੱਖੀ ਆ। ਇਹ ਨੇ ਸੁਰਿੰਦਰ ਭਾਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇਹਨਾਂ ਨਾਲ ਜੀ ਅਸੀਂ ਸਾਢੇ ਤਿੰਨ ਚਾਰ ਸਾਲ ਇੱਥੇ ਇੱਥੇ ਰਹੇ ਹਾਂ ਤਲਵਾੜੇ, ਤਾਂ ਇੰਨਾ ਕਿ ਬੜੇ ਭਰਾਵਾਂ ਵਾਲਾ ਪਿਆਰ ਹੈ ਇਹਨਾਂ ਦੇ ਨਾਲ। ਬਿਲਕੁਲ ਨਾਲੇ ਆਉਣਾ, ਕਦੀ ਚਾਹ ਕਦੀ ਰੋਟੀ ਇਹਨਾਂ ਦੇ ਕੋਲ, ਆਪਾਂ ਕੋਈ ਇੱਦਾਂ ਫਰਕ ਵਾਲੀ ਗੱਲ ਨਹੀਂ, ਇੰਨਾ ਪਿਆਰ ਸੀ ਇਹਨਾਂ ਨਾਲ। ਬਾਕੀ ਇਹਨਾਂ ਦਾ ਛੋਟਾ ਬੇਟਾ ਹੈ ਜਿਹੜਾ ਆਪਣੇ ਗੌਰਵ ਆ, ਉਹਦੇ ਨਾਲ ਵੀ ਆਪਣੇ ਭਰਾਵਾਂ ਵਾਲਾ ਪਿਆਰ ਆ। ਤੇ ਬਾਕੀ ਦੋਸਤੋ, ਅਸੀਂ ਕਰਦੇ ਹਾਂ ਭਾਜੀ ਨਾਲ ਗੱਲਾਂ ਬਾਤਾਂ ਤੇ ਥੋੜ੍ਹੇ ਟਾਈਮ ਤੱਕ ਤੁਹਾਨੂੰ ਮਿਲਾਂਗੇ, ਮਿਲਦੇ ਹਾਂ ਜੀ।
ਦੋਸਤੋ, ਭਾਜੀ ਨੇ ਸਾਡੀ ਚਾਹ ਤੇ ਬਿਸਕੁਟਾਂ ਨਾਲ ਸੇਵਾ ਕੀਤੀ। ਚਾਹ ਪੀ ਕੇ ਅਸੀਂ ਕੁਲਚੇ ਵਾਲਿਆਂ ਨੂੰ ਮਿਲਣ ਗਏ। ਇੱਥੋਂ ਬੜੇ ਕੁਲਚੇ ਖਾਧੇ ਸੀਗੇ ਟੀ ਪੁਆਇੰਟ 'ਤੇ, ਇਹ I T I T point 'ਤੇ ਬੰਦੇ ਰਹਿੰਦੇ ਨੇ। ਅਤੇ ਇਸ ਦੇ ਨਾਲ ਹੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਪਕੌੜੇ ਅਤੇ ਜਲੇਬੀਆਂ ਦਾ ਹਰ ਸਾਲ ਜਦੋਂ ਵੀ ਬਰਸਾਤਾਂ ਹੁੰਦੀਆਂ ਤਾਂ ਜ਼ਰੂਰ ਇੱਥੇ ਲੱਗਦੀ ਲੱਗਦੀਆਂ, ਇਹ ਪੱਕੀ ਰੇਹੜੀ ਹੈ ਜੀ ਇਹਨਾਂ ਦੀ।
ਅੱਜ ਦੋਸਤੋ ਤੁਹਾਨੂੰ ਅਸੀਂ ਤਲਵਾੜੇ ਦੀ ਵੱਡੀ ਨਹਿਰ ਦੇ ਦਰਸ਼ਨ ਕਰਾਉਂਦੇ ਹਾਂ, ਆਜੋ ਸਾਡੇ ਨਾਲ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਤਲਵਾੜੇ ਦੀ ਵੱਡੀ ਨਹਿਰ ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿੰਨਾ ਜ਼ਬਰਦਸਤ ਇੱਥੇ ਇਲਾਕਾ ਹੈ ਨਾ, ਹਰਾ ਭਰਾ। ਦੇਖੋ ਕਿੰਨਾ ਘੈਂਟ ਆ ਇੱਧਰੋਂ ਦੋਸਤੋ। ਪਾਣੀ ਛੱਡਿਆ ਪਿਆ ਆ, ਉਹਦੇ ਕਰਕੇ ਪਾਣੀ ਦੀ ਸਪੀਡ ਹੈਗੀ ਕਾਫੀ। ਤੇ ਇੱਕ ਦੋਸਤੋ ਇੱਧਰ ਦੇਖੋ ਕਿ ਸਾਈਡ ਤੇ ਛੋਟਾ ਜਿਹਾ ਝਰਨਾ ਨਿਕਲਦਾ ਪਿਆ ਆ। ਇਹ ਦੇਖੋ ਕਿੰਨਾ ਸੋਹਣਾ ਲੱਗਦਾ, ਦੇਖੋ ਧਿਆਨ ਨਾਲ। ਇੱਥੇ ਜਿੰਨੀ ਵੀ ਇੱਧਰਲਾ ਏਰੀਆ ਹੈਗਾ ਨਾ, ਇਹ ਦੇਖੋ ਇੱਥੋਂ ਪਾਣੀ ਜਾ ਰਿਹਾ ਥੱਲੇ, ਕਿੰਨਾ ਸੋਹਣਾ ਸਲਾਈਡ ਕਰਕੇ ਲੱਗਦਾ ਨਾ, ਕਿੰਨੀ ਗੱਲਬਾਤ ਹੈ। ਪਰਲੇ ਪਾਸੇ ਪਿੰਡ ਚੰਗੜਵਾ ਆ।
ਜਿਹੜਾ ਅਗਲਾ ਪੁਲ ਹੈ ਉੱਥੇ ਉਹ ਟੈਂਡਰ ਜੇ ਵੀ ਹੈਗੇ ਬੰਨ ਜੇ।
ਦੋਸਤੋ ਬੜਾ ਵਧੀਆ ਲੱਗਾ ਇੱਥੇ ਆ ਕੇ, ਕਾਫੀ ਟਾਈਮ ਅਸੀਂ ਗੁਜ਼ਾਰ ਲਿਆ। ਸ਼ਾਂਤ ਹਵਾ, ਪਾਣੀ ਵੀ ਜਿੱਦਾਂ ਕਿਤੇ ਕੁਝ ਕਹਿੰਦਾ ਹੁੰਦਾ ਨਾ। ਬਸ ਹੁਣ ਅਸੀਂ ਥੋੜ੍ਹੇ ਕੁ ਟਾਈਮ ਤੱਕ ਇੱਥੇ ਰੁਕ ਕੇ ਫਿਰ ਅਸੀਂ ਨਿਕਲਾਂਗੇ। ਤੇ ਤੁਹਾਨੂੰ ਕਿੱਦਾਂ ਲੱਗਾ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਜੋ ਚੱਲਦੇ ਹੁਣ ਅੱਗੇ ਆਪਾਂ।
ਹਾਂ ਠੀਕ, ਕੋਈ ਨਹੀਂ, ਆਵਾਂਗੇ।
ਬਾਕੀ ਦੋਸਤੋ ਜਾਣਾ ਸੀ ਬਵੰਜਾ ਗੇਟ ਵਾਲਾ ਵੀ ਸੀ, ਡੈਮ ਵਾਲਾ ਵੀ ਸੀ, ਉਹ ਹੁਣ ਅਸੀਂ ਅਗਲੀ ਵਾਰ ਜਾਵਾਂਗੇ ਕਿਉਂਕਿ ਇਸ ਵਾਰ ਮੈਂ ਵੀ ਇਕੱਲਾ, ਮੇਰਾ ਦੋਸਤ ਨਹੀਂ ਨਾਲ ਹੈਗਾ। ਅਗਲੀ ਵਾਰ ਜ਼ਰੂਰ ਜਾਵਾਂਗੇ ਡੈਮ ਵਾਲਾ। ਦੋਸਤੋ ਅਸੀਂ ਆਪਣੇ ਸੁਰਿੰਦਰ ਭਾਜੀ ਨੂੰ ਮਿਲ ਲਿਆ ਆ, ਚਾਹ ਪਾਣੀ ਪੀਤੀ ਤੇ ਥੋੜ੍ਹਾ ਜਿਹਾ ਬੜੀ ਨਹਿਰ ਵਾਲਾ ਘੁੰਮ ਕੇ ਵੀ ਆਏ ਆ। ਬਾਕੀ ਵਧੀਆ ਲੱਗਾ ਭਾਜੀ ਨੂੰ ਮਿਲ ਕੇ, ਕਾਫੀ ਟਾਈਮ ਬਾਅਦ ਮਿਲੇ ਆ ਤਾਂ ਯਾਦਾਂ ਪੁਰਾਣੀਆਂ ਤਾਜ਼ਾ ਹੋ ਗਈਆਂ। ਤੇ ਹੁਣ ਅਸੀਂ ਭਾਜੀ ਨੂੰ ਕਰਦੇ ਆ ਅਲਵਿਦਾ, ਹੁਣ ਅਸੀਂ ਵਾਪਸੀ ਕਰਦੇ ਆ। ਰਸਤੇ ਵਿੱਚ ਗੌਰਮੈਂਟ ਕਾਲਜ Talwara ਦੇ ਕੋਲ ਹੈਗੀ ਇੱਕ ਰੇਹੜੀ ਭਾਜੀ ਦੀ, ਸੇਮਾ ਭਾਜੀ, ਉਹਨਾਂ ਨੂੰ ਵੀ ਮਿਲਣਾ ਹੈ, ਉਹ ਮਿਲ ਕੇ ਫਿਰ ਵਾਪਸ ਨਿਕਲਾਂਗੇ। ਠੀਕ ਹੈ ਜੀ, ਚਲੋ ਹੁਣ ਚੱਲਦੇ ਹਾਂ, ਆਜੋ ਚੱਲੀਏ।
ਰੇਹੜੀ। ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਤਲਵਾੜੇ ਸਰਕਾਰੀ ਕਾਲਜ ਦੇ ਨਾਲ ਸਾਡੇ ਬੜੇ ਭਾਜੀ ਤਰਸੇਮ ਜੀ ਦੇ। ਇੱਥੇ ਬੜੀ ਪੁਰਾਣੀ ਸ਼ਾਪ ਹੈ ਇਹਨਾਂ ਦੀ ਸਮੋਸੇ ਚਾਹ ਦੀ, ਤੇ ਇਹ ਭਾਜੀ ਨਾਲ ਆਪਣਾ ਬੜਾ ਪੁਰਾਣਾ ਪ੍ਰੇਮ ਆ ਜੀ। ਅਸੀਂ ਘੱਟੋ ਘੱਟ ਨਹੀਂ ਸੱਤ ਅੱਠ ਸਾਲ ਪਹਿਲਾਂ ਮਿਲੇ ਸੀਗੇ ਇੱਥੇ ਤਲਵਾੜੇ, ਮੈਂ ਨਵਾਂ ਨਵਾਂ ਆਇਆ ਸੀਗਾ ਉਸ ਟਾਈਮ ਭਾਜੀ ਨੂੰ ਪਹਿਲੀ ਵਾਰ ਮਿਲਿਆ, ਤੇ ਸਾਡੀ ਦੁਪਹਿਰ ਦਾ ਪੱਕਾ ਭਾਜੀ ਕੋਲ ਹੁੰਦਾ ਸੀਗਾ ਚਾਹ ਦੇ ਸਮੋਸੇ ਦਾ ਕੰਮ। ਬਾਕੀ ਤੁਸੀਂ ਭਾਜੀ ਦੇ ਨਾਲ ਗੱਲਬਾਤ ਕਰੋ, ਤੁਹਾਨੂੰ ਭਾਜੀ ਦੱਸਣਗੇ ਕਿ ਜੇ ਤੁਸੀਂ ਸਮੋਸੇ ਵਗੈਰਾ ਆਰਡਰ ਕਰਨੇ ਇਸ ਏਰੀਏ ਦੇ ਵਿੱਚ ਕਿੱਥੇ ਕਰ ਸਕਦੇ ਆ। ਹਾਂਜੀ ਭਾਜੀ।
ਸਰ, I T Chowk, government college ਦੇ ਸਾਹਮਣੇ, ਸੇਮਾ ਕਾਲਜ ਕੰਟੀਨ ਦੇ ਨਾਂ ਤੇ ਮਸ਼ਹੂਰ ਹੈ ਜੀ। ਠੀਕ ਹੈ ਸਰ।
ਠੀਕ ਹੈ ਜੀ। ਬਾਕੀ
ਪੁਰਾਣੇ ਪਹਿਲਾਂ ਤੇਰਾਂ ਕੁ ਸਾਲ ਕਾਲਜ ਕੰਟੀਨ ਕੀਤੀ ਹੈ, ਹੁਣ ਸੱਤ ਅੱਠ ਸਾਲ ਤੋਂ ਆਪਣੀ ਬਾਹਰ ਰੇਹੜੀ ਲਾ ਰਿਹਾ।
ਦੇਖ ਲਓ ਦੋਸਤੋ, ਵੀਹ ਸਾਲ ਹੋ ਗਏ ਘੱਟੋ ਘੱਟ ਭਾਜੀ ਨੂੰ ਇਹ ਕੰਮ ਕਰਦੇ ਪਏ, ਬੜਾ ਐਪਰੀਸ਼ੀਏਸ਼ਨ ਵਾਲਾ ਕੰਮ ਆ। ਬਾਕੀ ਦੋਸਤੋ ਜਲਦੀ ਆਪਾਂ ਮਿਲਾਂਗੇ, ਤੇ ਹੁਣ ਭਾਜੀ ਨੂੰ ਆਪਾਂ ਇੱਕ ਹਫ਼ਤੇ ਦੇ ਬਾਅਦ ਮਿਲਣਾ ਦੁਬਾਰਾ, ਮੈਂ ਆਪਣੇ ਦੋਸਤ ਦੇ ਨਾਲ ਆਊਂਗਾ, ਕਿਉਂਕਿ ਫਿਰ ਮੈਂ ਬਵੰਜਾ ਗੇਟ ਵੀ ਦੇਖਣ ਜਾਣਾ ਤੇ ਡੈਮ ਨੂੰ ਵੀ। ਫਿਲਹਾਲ ਦੀ ਘੜੀ ਹੁਣ ਭਾਜੀ ਨਾਲ ਗੱਲਾਂ ਬਾਤਾਂ ਕਰਦੇ ਆ, ਤੇ ਬੜਾ ਦਿਲ ਖੁਸ਼ ਹੋਇਆ ਭਾਜੀ ਨੂੰ ਮਿਲ ਕੇ। ਤੇ ਭਾਜੀ ਨੂੰ ਮੈਂ ਕਿਹਾ ਵੀ ਮੇਰਾ ਚੈਨਲ ਨੂੰ ਵੀ ਸ਼ੇਅਰ ਕਰਨਾ ਆ, ਇਹ ਵੀ ਸਪੋਰਟ ਕਰਨਗੇ ਪੂਰੀ। ਠੀਕ ਆ ਦੋਸਤੋ, ਮਿਲਦੇ ਆ ਜੀ।
ਠੀਕ ਹੈ ਸਰ।
ਚਲੋ ਜੀ, ਸੇਮੇ ਭਾਜੀ ਨੂੰ ਮਿਲ ਲਿਆ ਆ, ਹੁਣ ਤਲਵਾੜੇ ਨੂੰ ਕਰਦੇ ਆ ਬਾਏ ਬਾਏ। ਵਧੀਆ ਲੱਗਾ ਇੱਥੇ ਘੁੰਮ ਕੇ ਆ ਕੇ। ਹੁਣ ਵਲੋਗ ਬਣਾਵਾਂਗੇ ਕਿਸੇ ਦਿਨ ਬਵੰਜਾ ਗੇਟ ਤੇ ਸਾਰੇ ਡੈਮ ਦਾ, ਤੇ ਪੂਰੇ ਤਲਵਾੜੇ ਤੁਹਾਨੂੰ ਸ਼ਹਿਰ ਨੂੰ ਦਿਖਾਵਾਂਗੇ। ਠੀਕ ਆ ਦੋਸਤੋ, ਉਹ ਅੱਗੇ ਨੈਕਸਟ ਆਵਾਂਗੇ। ਇਹ ਹੈਗਾ Kamahi Devi ਦਾ ਚੌਂਕ, ਬੜਾ ਫੇਮਸ ਆ ਜੀ। ਇਹ ਤੋਂ ਥੋੜ੍ਹਾ ਜਿਹਾ ਅੱਗੇ ਲੈਫਟ ਸਾਈਡ ਜਾ ਕੇ ਮਾਤਾ ਕਮਾਕਸ਼ੀ ਦੇਵੀ ਜੀ ਦਾ ਮੰਦਿਰ ਆ। ਜੇ ਤੁਸੀਂ ਕਦੇ ਆਏ ਤਾਂ ਜ਼ਰੂਰ ਇੱਥੇ ਮੱਥਾ ਟੇਕਣ ਆਇਓ। ਮੈਂ ਵੀ ਵਾਪਸੀ ਕਰ ਲਈ ਆ। ਮੌਸਮ ਥੋੜ੍ਹਾ ਖਰਾਬ ਲੱਗਦਾ ਪਿਆ ਅਤੇ ਮੈਨੂੰ ਹੈਲਥ ਇਸ਼ੂ ਵੀ ਲੱਗਦਾ ਪਿਆ ਕਿ ਬੁਖਾਰ ਚੜ੍ਹਨ ਨੂੰ ਕਰਦਾ ਪਿਆ, ਇਸ ਕਰਕੇ ਮੈਂ ਸੋਚਦਾ ਜਲਦੀ ਹੀ ਨਿਕਲ ਜਾਵਾਂ ਘਰ ਨੂੰ, ਵਾਪਸੀ ਕਰ ਲਵਾਂ। ਇਹ ਦੋਸਤੋ ਇੱਕ ਉੱਚੀ ਪਹਾੜੀ ਦੇ ਲਾਗੇ ਛਾਗੇ ਨਾ ਇੱਕ ਰਸਤਾ ਆਉਂਦਾ ਇਹ, ਜਦੋਂ ਅਸੀਂ ਉੱਪਰੋਂ ਥੱਲੇ ਨੂੰ ਆਉਂਦੇ ਹੈਗੇ ਆ, ਅਤੇ ਇੱਥੇ ਦੇਖੋ ਕਿੰਨਾ ਘੈਂਟ ਵਿਊ ਆ। ਤੁਸੀਂ ਆ ਕੇ ਦੇਖ ਸਕਦੇ ਕਿੰਨੀ ਜੰਨਤ ਆ। ਦੇਖੋ ਦੇਖੋ ਨਿਰੀ ਜੰਨਤ ਹੀ ਆ ਦੋਸਤੋ ਇਹ। ਤੁਸੀਂ ਵੀ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ। ਤੁਸੀਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਾਲ ਲਿਆ ਸਕਦੇ ਆ, ਇੱਥੇ ਬੈਠ ਕੇ ਰੁਕ ਕੇ ਕਰ ਸਕਦੇ ਆ। ਆ ਮੇਰੇ ਕੋਲ ਕੁਛ ਕੁ ਹੋਰ ਬੰਦੇ ਵੀ ਰੁਕ ਕੇ ਇੱਥੇ ਫੋਟੋਗ੍ਰਾਫਸ ਵਗੈਰਾ ਕਰ ਰਹੇ ਸੀਗੇ। ਮੈਂ ਵੀ ਵੀਡੀਓਜ਼ ਵਗੈਰਾ ਬਣਾਈ ਕਿਉਂਕਿ ਵਿਊ ਬਹੁਤ ਸੋਹਣਾ ਲੱਗਦਾ ਪਿਆ ਆ। ਬਾਕੀ ਦੋਸਤੋ ਜੇਕਰ ਮੇਰੇ ਤੋਂ ਥੋੜ੍ਹਾ ਜਿਹਾ ਵਧੀਆ ਕੋਈ ਕੈਮਰਾ ਸਪੈਸ਼ਲ ਜਿੱਦਾਂ ਹੁੰਦਾ ਕੋਈ ਪ੍ਰੋਫੈਸ਼ਨਲ ਕੈਮਰਾ, ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਇੱਦਾਂ ਲੱਗਦਾ ਸੀ ਕਿ ਜਿਵੇਂ ਬੱਦਲ ਨੀਚੇ ਆ ਗਏ ਹੋਣ, ਪਿੱਛੇ ਬਿਲਕੁਲ ਵੈਦਰ ਇਸ ਤਰ੍ਹਾਂ ਦਾ ਹੋਇਆ ਪਿਆ ਆ। ਅਤੇ ਬਾਕੀ ਥੋੜ੍ਹਾ ਟਾਈਮ ਇੱਥੇ ਸਪੈਂਡ ਕਰਕੇ ਲਓ ਜੀ ਆਪਾਂ ਚੱਲ ਪਏ ਹਾਂ। ਇਹ ਆ ਗਏ ਹਾਂ ਅਸੀਂ ਬਰੂਹੀ ਪਿੰਡ। ਦੇਖ ਸਕਦੇ ਤੁਸੀਂ ਰਸਤਾ ਕਿੰਨਾ ਸ਼ਾਂਤ ਹੈ ਇੱਧਰ ਨਾ, ਇੱਧਰਲੇ ਏਰੀਏ ਦੇ ਵਿੱਚ ਕਿੰਨਾ ਵਧੀਆ ਐਨ ਐਨਵਾਇਰਮੈਂਟ ਆ ਨੇਚਰ ਦੇ ਨੇੜੇ। ਅਤੇ ਬਾਕੀ ਦੋਸਤੋ ਹੁਣ ਅਸੀਂ ਟਾਈਮ ਟੂ ਟਾਈਮ ਘਰ ਨਿਕਲੀਏ।
ਹਾਂਜੀ ਦੋਸਤੋ, ਅੱਜ ਦੇ ਤਲਵਾੜੇ ਦੇ ਟੂਰ ਤੋਂ ਬਾਅਦ ਮੈਂ ਆ ਕੇ ਥੋੜ੍ਹਾ ਟਾਈਮ ਸੌਂ ਗਿਆ ਸੀਗਾ, ਕਿਉਂਕਿ ਥੱਕ ਹੋ ਗਿਆ ਸੀ ਇੰਨਾ ਸਫ਼ਰ ਕਰਕੇ। ਹੁਣ ਚੱਲਾ ਮੈਂ ਮਦਰ ਦੇ ਦੁਬਾਰਾ ਟੈਸਟ ਕਰਾਉਣ, ਤੇ ਉਸ ਤੋਂ ਬਾਅਦ ਮੈਂ ਗਰਾਊਂਡ ਨੂੰ ਜਾਣਾ ਆ। ਫਿਰ ਤੁਹਾਨੂੰ ਮਿਲਦਾ ਆ, ਮਿਲਦੇ ਆ ਦੋਸਤੋ।